ਭ੍ਰਿਸ਼ਟਾਚਾਰ ਨੂੰ ਲੈ ਕੇ ਮਾਨ ਸਰਕਾਰ ਸਖਤ ਨਜ਼ਰ ਆ ਰਹੀ ਹੈ ਅਤੇ ਹੁਣ ਇੱਕ ਗਾਜ ਡਿੱਗੀ ਹੈ ਵੱਡੇ ਅਫਸਰ ਦੇ ਉੱਪਰ। SSP ਫਾਜ਼ਿਲਕਾ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਉੱਪਰ ਇਹ ਵੱਡੀ ਕਾਰਵਾਈ ਕਰਦਿਆਂ ਹੋਇਆਂ SSP ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੂੰ ਮੁਅੱਤਲ ਕੀਤਾ ਗਿਆ ਤੇ ਨਾਲ ਹੀ ਹੁਣ ਹੋਰ ਜਿਹੜੇ ਕਿ ਭ੍ਰਿਸ਼ਟ ਅਫਸਰ, ਜਿਨ੍ਹਾਂ ਨੂੰ ਪਹਿਲਾਂ ਹੀ ਵਿਜੀਲੈਂਸ ਗ੍ਰਿਫਤਾਰ ਕਰ ਚੁੱਕੀ ਹੈ, ਉਹਨਾਂ ਦੇ ਉੱਪਰ ਵੀ ਵੱਡੀ ਕਾਰਵਾਈ ਦੇ ਸੰਕੇਤ ਮਿਲੇ ਹੈਗੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਲਜ਼ਾਮ ਲੱਗੇ ਨੇ SSP ਫਾਜ਼ਿਲਕਾ ਦੇ ਉੱਪਰ ਕਿ ਉਹਨਾਂ ਦੇ ਵੱਲੋਂ ਭ੍ਰਿਸ਼ਟਾਚਾਰ ਨੂੰ ਲੈ ਕੇ ਜੋ ਸ਼ਿਕਾਇਤ ਕੀਤੀ ਗਈ ਸੀਗੀ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਹੁਣ ਵੱਡੀ ਗਾਜ ਡਿੱਗੀ ਹੈਗੀ। SSP ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੇ ਜਿਹੜਾ ਕੀ ਹੈਗਾ ਆ ਝੋਲਾ ਚੁਕਾ ਕੇ ਘਰ ਭੇਜ ਦਿੱਤਾ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਇਸ ਮਾਮਲੇ ਦੇ ਵਿੱਚ ਕੱਲ ਵਿਜੀਲੈਂਸ ਬਿਊਰੋ ਦੇ ਵੱਲੋਂ ਫਾਜ਼ਿਲਕਾ ਦੇ ਵਿੱਚ ਸਾਈਬਰ ਸੈੱਲ ਦੇ ਵਿੱਚ ਰੇਡ ਕੀਤੀ ਗਈ ਸੀ ਅਤੇ 1 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇੰਦਿਆਂ SHO ਸਮੇਤ ਚਾਰ ਪੁਲਿਸ ਮੁਲਾਜ਼ਮਾਂ ਨੂੰ ਕਾਬੂ ਕੀਤਾ ਗਿਆ ਸੀ ਅਤੇ ਮੌਕੇ ਤੇ ਜਦੋਂ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਗਈ ਤਾਂ ਇੱਕ ਵੱਡਾ ਖੁਲਾਸਾ ਹੁੰਦਾ ਕਿ ਕਿਵੇਂ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਇਹਨਾਂ ਅਫਸਰਾਂ ਦੇ ਵੱਲੋਂ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾਬਾਲਗ ਦੇ ਉੱਪਰ ਸਾਈਬਰ ਕ੍ਰਾਈਮ ਦਾ ਝੂਠਾ ਪਰਚਾ ਦੇਣ ਦਾ ਜਿਹੜਾ ਕਿ ਕਹਿ ਸਕਦੇ ਹਾਂ ਕਿ ਡਰਾਵਾ ਦੇ ਕੇ ਪਰਿਵਾਰ ਦੇ ਕੋਲੋਂ ਇਹ ਰਿਸ਼ਵਤ ਲਈ ਜਾ ਰਹੀ ਸੀ ਅਤੇ ਮਜਬੂਰਨ ਪਰਿਵਾਰ ਦੇ ਵੱਲੋਂ ਜਿਹੜਾ ਕਿ ਇਸ ਦੀ ਸ਼ਿਕਾਇਤ ਪਹਿਲਾਂ ਜਿਹੜੀ ਕਿ SSP ਨੂੰ ਕੀਤੀ ਗਈ, ਪਰ ਉਸ ਸਮੇਂ ਜਦੋਂ ਕੋਈ ਕਾਰਵਾਈ ਨਹੀਂ ਹੋਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇਹ ਜਿਹੜਾ ਕਿ ਨਾਬਾਲਗ ਬੱਚੇ ਦਾ ਪਰਿਵਾਰ ਪਹੁੰਚ ਜਾਂਦਾ ਕਿ ਮਾਨ ਸਾਹਿਬ, ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੇ ਬੱਚੇ ਕੋਲ ਕਸੂਰ ਸਿਰਫ ਇੰਨਾ ਹੋਇਆ ਸੀ ਕਿ ਉਹਨੇ ਪੌਰਨ ਵੀਡੀਓ ਦਾ ਲਿੰਕ ਕਲਿੱਕ ਕਰ ਦਿੱਤਾ, ਜਿਸ ਤੋਂ ਬਾਅਦ ਫਾਜ਼ਿਲਕਾ ਸਾਈਬਰ ਸੈੱਲ ਦਾ SHO ਡਰਾਉਣ ਧਮਕਾਉਣ ਲੱਗਿਆ ਕਿ ਤੁਹਾਡੇ ਬੱਚੇ ਨੇ ਬਹੁਤ ਸੀਰੀਅਸ ਕ੍ਰਾਈਮ ਕੀਤਾ ਤੇ ਹੁਣ ਉਸ ਦੇ ਉੱਪਰ ਸਾਈਬਰ ਕ੍ਰਾਈਮ ਦਾ ਪਰਚਾ ਦਿੱਤਾ ਜਾਵੇਗਾ, ਨਹੀਂ ਤਾਂ ਤੁਸੀਂ 1 ਲੱਖ ਰੁਪਇਆ ਦਿਓ। ਜਿਸ ਤੋਂ ਬਾਅਦ CM ਮਾਨ ਦੇ ਵੱਲੋਂ ਵਿਜੀਲੈਂਸ ਬਿਊਰੋ ਨੂੰ ਇਸ ਮਾਮਲੇ ਨੂੰ ਲੈ ਕੇ ਹੁਕਮ ਜਾਰੀ ਕੀਤਾ ਗਿਆ ਤੇ ਪੂਰੇ ਮਾਮਲੇ ਦੀ ਘੋਖ ਪੜਤਾਲ ਕਰਨ ਤੋਂ ਬਾਅਦ ਵਿਜੀਲੈਂਸ ਨੇ ਟਰੈਪ ਲਗਾਇਆ ਅਤੇ ਜਿਵੇਂ ਹੀ ਪਰਿਵਾਰ 1 ਲੱਖ ਰੁਪਏ ਲੈ ਕੇ ਵਿਜੀਲੈਂਸ ਦੀ ਟੀਮ ਦੇ ਨਾਲ ਜਿਹੜਾ ਕੀ ਹੈਗਾ ਆ ਉੱਥੇ ਪਹੁੰਚਿਆ ਹੈ ਫਾਜ਼ਿਲਕਾ ਸਾਈਬਰ ਸੈੱਲ ਦੇ ਦਫ਼ਤਰ ਦੇ ਵਿੱਚ, ਤਾਂ ਵਿਜੀਲੈਂਸ ਦੇ ਅਧਿਕਾਰੀਆਂ ਨੇ ਮੌਕੇ ਦੇ ਉੱਪਰ SHO Manjeet Singh, senior constable Rajpal, constable Shinderpal Singh ਅਤੇ ਕਾਂਸਟੇਬਲ ਸੁਮਿਤ ਕੁਮਾਰ ਨੂੰ 1 ਲੱਖ ਰੁਪਏ ਲੈਂਦਿਆਂ ਹੋਇਆਂ ਰੰਗੇ ਹੱਥੀ ਗ੍ਰਿਫਤਾਰ ਕਰ ਲਿਆ। ਸੋ ਪੂਰਾ ਮਾਮਲਾ ਇਸ ਵੇਲੇ ਤੂਲ ਫੜਿਆ ਹੋਇਆ ਹੈ। ਸੋ ਪੂਰੇ ਮਾਮਲੇ ਨੂੰ ਲੈ ਕੇ ਬਕਾਇਦਾ ਕੱਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਸੀ। ਉਹਨਾਂ ਦੱਸਿਆ ਸੀ ਕਿ ਪੀੜਤ ਪਰਿਵਾਰ ਦਾ 17 ਸਾਲ ਦਾ ਬੱਚਾ ਸਾਈਬਰ ਕ੍ਰਾਈਮ ਦੇ ਵਿੱਚ ਸ਼ਾਮਲ ਹੋ ਗਿਆ ਸੀ ਅਤੇ ਬੱਚੇ ਦੀ ਗਲਤੀ ਸਿਰਫ ਇੰਨੀ ਸੀ ਕਿ ਉਹਨੇ ਪੋਰਨ ਵੀਡੀਓ ਦਾ ਲਿੰਕ ਕਲਿੱਕ ਕੀਤਾ ਸੀ। ਇਹ ਨਾਨ ਸੀਰੀਅਸ ਕੇਸ ਸੀ, ਪਰ ਪੁਲਿਸ ਕਰਮਚਾਰੀਆਂ ਨੇ ਇਸ ਦਾ ਫਾਇਦਾ ਉਠਾਇਆ ਅਤੇ ਬੱਚੇ ਦੇ ਪਰਿਵਾਰ ਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਹੈ ਅਤੇ ਪੈਸਿਆਂ ਦੀ ਮੰਗ ਕੀਤੀ ਜਾਣ ਲੱਗੀ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਲੜਕੇ ਦਾ ਮੋਬਾਈਲ ਫੋਨ ਵੀ ਜ਼ਬਤ ਕਰ ਲਿਆ ਗਿਆ ਅਤੇ ਮਾਮਲੇ ਨੂੰ ਸੁਲਝਾਉਣ ਦੇ ਲਈ 1 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਪਰਿਵਾਰ ਨੇ ਮਜਬੂਰੀ ਦੇ ਵਿੱਚ ਇਹ ਪੈਸੇ ਜਿਹੜੇ ਕੀ ਹੈ ਪੁਲਿਸ ਮੁਲਾਜ਼ਮਾਂ ਨੂੰ ਦੇਣ ਦੇ ਲਈ ਇਕੱਠੇ ਕੀਤੇ ਅਤੇ ਨਾਲ ਹੀ ਸਬੂਤ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸੌਂਪੇ ਕਿ ਇਹ ਦੇਖੋ, ਤੁਹਾਡੇ ਭ੍ਰਸ਼ਟ ਅਫਸਰ ਕਿਵੇਂ ਜਿਹੜਾ ਕਿ ਲੋਕਾਂ ਨਾਲ ਧੱਕਾ ਕਰ ਰਹੇ ਨੇ ਅਤੇ ਵਿਜੀਲੈਂਸ ਬਿਊਰੋ ਨੇ ਪੂਰੀ ਪਲਾਨਿੰਗ ਅਤੇ ਰਿਸ਼ਵਤ ਮੰਗਣ ਵਾਲੇ ਅਧਿਕਾਰੀਆਂ ਨੂੰ ਰੰਗੇ ਹੱਥੀ ਕਾਬੂ ਕਰਨ ਦੇ ਲਈ ਜਾਲ ਵਿਛਾਇਆ ਹੈ। ਕਾਬਲੇ ਜ਼ਿਕਰ ਹੈ ਕਿ ਸਰਕਾਰੀ ਜੋ ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਕਰਮਚਾਰੀਆਂ ਨੇ ਨਾਬਾਲਗ ਦੇ ਉੱਪਰ ਕੇਸ ਦਰਜ ਕਰਨ ਦੀ ਧਮਕੀ ਦਿੱਤੀ ਅਤੇ ਪੈਸੇ ਵਸੂਲਣੇ ਸ਼ੁਰੂ ਕੀਤੇ, ਜਿਸ ਤੋਂ ਬਾਅਦ ਪਰਿਵਾਰ ਕਾਫੀ ਪਰੇਸ਼ਾਨ ਹੋ ਗਿਆ ਤੇ ਪਰਿਵਾਰ ਦੇ ਵੱਲੋਂ ਇਸ ਦੀ ਸ਼ਿਕਾਇਤ SSP Varinder Brar ਨੂੰ ਵੀ ਕੀਤੀ ਗਈ, ਪਰ ਉਹਨਾਂ ਨੇ ਜਦੋਂ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਸੀਐਮ ਮਾਨ ਦੇ ਵੱਲੋਂ ਇਹ ਵੱਡਾ ਐਕਸ਼ਨ ਲੈਣ ਦੇ ਲਈ ਵਿਜੀਲੈਂਸ ਬਿਊਰੋ ਨੂੰ ਹੁਕਮ ਜਾਰੀ ਕੀਤੇ ਗਏ ਨੇ। ਸੋ ਇਸ ਤੋਂ ਬਾਅਦ ਜਿਹੜਾ ਕਿ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ SSP ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੇ ਵੱਲੋਂ ਜਦੋਂ ਭ੍ਰਿਸ਼ਟਾਚਾਰ ਨੂੰ ਲੈ ਕੇ ਉਹਨਾਂ ਦੇ ਕੋਲ ਸ਼ਿਕਾਇਤ ਲੈ ਕੇ ਪਹੁੰਚਿਆ ਸੀ ਪਰਿਵਾਰ, ਤਾਂ ਐਕਸ਼ਨ ਕਿਉਂ ਨਹੀਂ ਕੀਤਾ ਗਿਆ? ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਵੱਡੇ ਅਫਸਰਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਿੱਧਾ ਸਿੱਧਾ ਇਹ ਸੰਕੇਤ ਹੈ ਕਿ ਉਹਨਾਂ ਦਾ ਵੀ ਇਸ ਮਾਮਲੇ ਦੇ ਵਿੱਚ ਉਹ ਕੋਈ ਨਾ ਕੋਈ ਹੱਥ ਜ਼ਰੂਰ ਹੋਵੇਗਾ। ਇਹੀ ਵਜ੍ਹਾ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਐਕਸ਼ਨ ਨਹੀਂ ਲਿਆ ਗਿਆ। ਤੇ ਹੁਣ ਇਹ ਤਸਵੀਰ ਹੈਗੀ ਹੈ SHO Manjeet Singh ਦੀ, ਜਿਸ ਦੇ ਵੱਲੋਂ ਲਗਾਤਾਰ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਹੁਣ ਸੀਨੀਅਰ ਅਫਸਰ, ਫਾਜ਼ਿਲਕਾ ਦਾ ਸੀਨੀਅਰ ਅਫਸਰ, ਜਿਸ ਦੇ ਉੱਪਰ ਵੱਡੀ ਇਹ ਗਾਜ ਡਿੱਗੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਹੋਰ ਵਧੇਰੇ ਗੱਲਬਾਤ ਕਰਦੇ ਹਾਂ। ਫਾਜ਼ਿਲਕਾ ਤੋਂ ਸਾਡੇ ਪੱਤਰਕਾਰ ਸੁਰਿੰਦਰ ਗੋਇਲ ਫੋਨ ਲਾਈਨ ਤੇ ਮੌਜੂਦ ਨੇ। ਸੋ ਸੁਰਿੰਦਰ, ਇਸ ਵੇਲੇ ਦੀ ਵੱਡੀ ਖਬਰ ਹੈ ਕਿ SSP ਫਾਜ਼ਿਲਕਾ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਜੋ ਸ਼ਿਕਾਇਤ ਮਿਲੀ ਸੀ ਉਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ। ਹੋਰ ਕੀ ਅਪਡੇਟ ਹੈ?
ਬਿਲਕੁਲ ਬਿਲਕੁਲ ਠੀਕ ਹੈ। ਜਿਹੜਾ ਕਿ ਪਿੱਛੇ ਸਾਈਬਰ ਸੈੱਲ ਦਾ ਜਿਹੜਾ SHO ਸੀ, ਨਾਲ ਮੁੰਸ਼ੀ ਸੀ, ਨਾਲ ਦੋ ਜਿਹੜੇ ਕਰਮਚਾਰੀ ਹੋਰ ਵੀ ਸੀ, ਜਿਹੜੇ ਕਿ ਨਾਬਾਲਿਗ ਲੜਕੇ ਦੇ ਕਾਰਨ ਔਰ ਗਲਤ ਪੋਰਨ ਡਾਇਲ ਹੋਣ ਦੇ ਕਾਰਨ ਉਹਨਾਂ ਤੇ ਦਬਾਅ ਪਾ ਰਿਹਾ ਸੀ, ਤੇਰੇ ਤੇ ਕੇਸ ਕਰ ਦਿਆਂਗੇ ਔਰ ਪੈਸੇ ਬਹੁਤ ਵੱਡੀ ਡਿਮਾਂਡ ਕੀਤੀ ਸੀ। ਜਦੋਂ ਕਿ ਪੀੜਤ ਪਰਿਵਾਰ ਨੇ ਬਹੁਤ ਅਫਸਰਾਂ ਨੂੰ, ਉੱਚ ਅਧਿਕਾਰੀਆਂ ਨੂੰ, SSP ਤੱਕ ਅਪਰੋਚ ਕੀਤੀ ਸੀ ਵੀ ਸਾਡਾ ਤੇ ਕਸੂਰ ਨਹੀਂ ਹੈ, ਗਲਤੀ ਨਾਲ ਬੱਚੇ ਦਾ ਬਟਨ ਕਲਿੱਕ ਹੋ ਗਿਆ, ਇਸ ਕਰਕੇ ਕਸੂਰ ਨਹੀਂ। ਲੇਕਿਨ ਭ੍ਰਿਸ਼ਟਾਚਾਰ ਨੂੰ ਮੁੱਖ ਰੱਖਦਿਆਂ ਔਰ ਆਪਣੇ ਜੇਬਾਂ ਭਰਨ ਦੇ ਮਕਸਦ ਨੂੰ ਲੈ ਕੇ ਉਹਨਾਂ ਨੇ ਪੈਸੇ ਡਿਮਾਂਡ ਕੀਤੀ ਔਰ ਕਾਫੀ ਉਹਨਾਂ ਨੂੰ ਹਰਾਸ ਪਰੇਸ਼ਾਨ ਕੀਤਾ, ਜਿਸ ਦੇ ਕਾਰਨ ਮੁਸ਼ਕਲ ਉਹਨਾਂ ਨੇ ਪਰੇਸ਼ਾਨ ਹੋ ਕੇ ਮੁੱਖ ਮੰਤਰੀ ਦੇ ਅਪਰੋਚ ਕੀਤੀ, ਜਿਹਦੇ ਕਾਰਨ ਆਪਣੇ ਵਿਜੀਲੈਂਸ ਨੇ ਉਹਨਾਂ ਨੇ ਰੇਡ ਕਰਨ ਤੋਂ ਬਾਅਦ 1 ਲੱਖ ਰੁਪਏ ਬਰਾਮਦ ਹੋਏ, ਜਿਸ ਦੇ ਕਾਰਨ ਗੰਭੀਰਤਾ ਨਾਲ ਲੈਂਦੇ ਖਜ਼ਾਨਾ ਮੰਤਰੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਇਲਾਵਾ SSP Fazilka ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।
ਸੋ ਬਾਕੀ ਕਾਰਵਾਈ ਕੀਤੀ ਤਾਂ ਗਈ ਹੈਗੀ ਆ, ਪਰ ਨਾਲ ਹੀ ਜਿਸ ਤਰ੍ਹਾਂ ਦੇ ਨਾਲ ਸੀਨੀਅਰ ਅਧਿਕਾਰੀ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਕਿ ਆਪਣੀ ਕਾਰਵਾਈ ਨਹੀਂ ਕਰਦੇ, ਉਸ ਨੂੰ ਲੈ ਕੇ ਸਵਾਲ ਖੜੇ ਹੋਣਾ ਲਾਜ਼ਮੀ ਹੈ। ਕਾਰਵਾਈ ਇਸ ਲਈ ਨਹੀਂ ਕੀਤੀ ਜਾਂਦੀ ਕਿਉਂਕਿ ਉਹਨਾਂ ਨੂੰ ਵੀ ਲੱਗਦਾ ਕਿ ਹਿੱਸਾ ਪੱਤੀ ਜਾਂਦੀ ਹੋਣੀ ਹੈ ਜਾਂ ਕੋਈ ਮਿਲੀ ਭੁਗਤ ਦੇ ਨਾਲ ਇਹ ਪੂਰਾ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਇਹ ਤਾਂ ਸਪਸ਼ਟ ਹੈ ਕਿ ਦੇਖੋ, ਜੇ ਇੱਕ ਉੱਚ ਅਧਿਕਾਰੀ ਕੋਲ ਜਾ ਕੇ ਜਦੋਂ ਪੀੜਤ ਪਰਿਵਾਰ ਜਾ ਕੇ ਜਾਂ ਪੀੜਤ ਵਿਅਕਤੀ ਕੋਈ ਵੀ ਜਾ ਕੇ ਮਿਲਦਾ, ਜਦੋਂ ਉਹਦੀ ਸੁਣਵਾਈ ਨਾ ਹੋਵੇ ਤਾਂ ਉਹ ਨੈਚੁਰਲੀ ਗੱਲ ਹੈ ਕਿ ਬੰਦਾ ਉਹ ਕੀ ਕਰੇਗਾ, ਹੱਥ ਪੈਰ ਮਾਰੇਗਾ ਵੀ ਤਾਂ ਕਿਤੇ ਮੇਰਾ ਬਚਾਅ ਹੋ ਜਾਏ ਔਰ ਮੈਂ ਆਪਣੇ ਜਿਹੜੀ ਹਰਾਸਮੈਂਟ ਤੋਂ ਬਚਾਂ। ਲੇਕਿਨ ਰਵਿੰਦਰ, ਤੁਹਾਨੂੰ ਦੱਸ ਦੇਣਾ ਚਾਹਾਂ ਕਿ ਇਹਦੀ ਪੂਰੀ ਤਰ੍ਹਾਂ ਛਾਣਬੀਣ ਕੀਤੀ ਜਾਵੇ ਤੇ ਇਹ ਇੱਕ ਬਹੁਤ ਵੱਡਾ ਨੈਕਸਸ ਮਿਲੇਗਾ, ਤਾਂ ਕਿ ਵੱਡੇ ਇੱਕ ਮਾਫੀਆ ਜਿਹੜਾ ਕਿ ਲੋਕ ਕਾਫੀ ਇਨਵੋਲਵ ਹੋਏ ਨੇ। ਇੱਕ ਇਹ ਨਹੀਂ, ਇਹ ਪਤਾ ਨਹੀਂ ਕਿੱਥੋਂ ਤੱਕ ਜਾ ਕੇ ਕਿੱਥੇ ਮਿਲੀ ਭਗਤ ਨਾਲ ਜਿਹੜਾ ਕੰਮ ਹੁੰਦਾ ਹੈ, ਕਿਉਂਕਿ ਇੱਕ ਛੋਟਾ ਅਧਿਕਾਰੀ ਜਿਹੜਾ ਹੈ ਉਹ ਇਸ ਲੈਵਲ ਦਾ ਇੰਨੀ ਦਬਾਅ ਪਾ ਕੇ ਜਾਂ ਇੰਨਾ ਪੈਸਾ ਨਹੀਂ ਮੰਗ ਸਕਦਾ, ਕਿਉਂਕਿ ਉਹ ਨੀਚੋਂ ਲੈ ਕੇ ਉੱਪਰ ਤੱਕ ਇਹਨਾਂ ਸਾਰੀ ਮਿਲੀ ਭਗਤ ਦੇ ਕਾਰਨ ਇਹ ਕੰਮ ਜਿਹੜੇ ਨੇ ਇਹ ਇਸ ਤਰ੍ਹਾਂ ਹੁੰਦੇ ਨੇ। ਇਹ ਸਰਕਾਰ ਇਸ ਨੂੰ ਗੰਭੀਰਤਾ ਨਾਲ ਲਵੇ ਔਰ ਇਸ ਤਰ੍ਹਾਂ ਦੇ ਕਈ ਮੁੱਦੇ ਅਫਸਰਾਂ ਨੂੰ ਛਾਣਬੀਣ ਕਰੇ ਤੇ ਇਹਦੇ 'ਚ ਕਈ ਮੱਛਲੀਆਂ ਇਹਦੇ 'ਚ ਪਕੜ 'ਚ ਆ ਸਕਦੀਆਂ।
ਸੋ ਬਾਕੀ ਪਰਿਵਾਰ ਨਾਲ ਤੁਸੀਂ ਗੱਲਬਾਤ ਕੀਤੀ, ਕਿੰਨਾ ਕੁ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਸੀ ਅਤੇ ਕਿੰਨਾ ਦਿਨ ਤੋਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਜਾ ਰਿਹਾ ਸੀਗਾ?
ਬਿਲਕੁਲ, ਕਾਫੀ ਦਿਨਾਂ ਤੋਂ ਪਰਿਵਾਰ ਬਹੁਤ ਪਰੇਸ਼ਾਨ ਸੀ ਔਰ ਪਰੇਸ਼ਾਨੀ ਦੇ ਕਾਰਨ ਹੀ ਜਦੋਂ ਉਹਨਾਂ ਕੋਲ ਰਸਤਾ ਨਹੀਂ ਮਿਲਿਆ ਤਾਂ ਐਸੇ ਕਰਕੇ ਫਿਰ ਉਹਨਾਂ ਮੁੱਖ ਮੰਤਰੀ ਅਪਰੋਚ ਕੀਤੀ, ਜਦੋਂ ਕਿ ਇਸ ਤੋਂ ਪਹਿਲਾਂ ਉਹ ਤਕਰੀਬਨ ਰੋਜ਼ ਹੀ ਜਾ ਕੇ ਉੱਚ ਅਧਿਕਾਰੀਆਂ ਕੋਲ ਜਾ ਕੇ ਆਪਣੀ ਬੇਨਤੀ ਕਰਦੇ ਸੀ, ਫਰਿਆਦ ਲੈ ਕੇ ਜਾਂਦੇ ਸੀ, ਪਰ ਉਹਨਾਂ ਨੂੰ ਲੋਲੀਪੌਪ ਦੇ ਕੇ ਤੋਰਿਆ ਜਾਂਦਾ ਸੀ। ਉਲਟਾ ਜਦੋਂ ਵੀ ਜਾਂਦੇ ਸੀ ਤਾਂ ਉਲਟਾ SHO cybercell ਵਾਲਿਆਂ ਕੋਲੋਂ ਉਲਟਾ ਦਬਾਅ ਪਾਇਆ ਜਾਂਦਾ ਸੀ, ਪੈਸੇ ਦੇਣੇ ਤਾਂ ਅਸੀਂ ਤੁਹਾਡਾ ਪਰਚਾ ਕੱਟਣ ਲੱਗੇ ਆ, ਮੁੰਡਾ ਚੁੱਕਣ ਲੱਗੇ ਆ, ਮਤਲਬ ਤਰ੍ਹਾਂ ਤਰ੍ਹਾਂ ਦੀ ਮਤਲਬ ਯਾਤਨਾਵਾਂ ਤੇ ਮਤਲਬ ਸ਼ਬਦੀ ਯਾਤਨਾਵਾਂ ਦੇ ਰਿਹਾ ਸੀ।
ਸੋ ਲੱਗਦਾ ਕਿ ਇੱਕੋ ਹੀ ਡਿਪਾਰਟਮੈਂਟ ਦੀ ਜਿਹੜੀ ਕਿ ਵਿੱਚ ਹੋਣ ਕਰਕੇ ਕਿਤੇ ਨਾ ਕਿਤੇ ਜਿਹੜਾ ਕਿ ਅਧਿਕਾਰੀ ਜਿਹੜਾ ਕੀ ਹੈ ਕਾਰਵਾਈ ਤੋਂ ਬਚਦੇ ਨਜ਼ਰ ਆਉਂਦੇ ਹੈਗੇ ਨੇ ਕਿ ਸ਼ਾਇਦ ਡਿਪਾਰਟਮੈਂਟ ਦੀ ਕਿਰਕਿਰੀ ਨਾ ਹੋ ਜਾਵੇ ਜੇਕਰ ਕੋਈ ਵੱਡਾ ਐਕਸ਼ਨ ਲਿਆ ਜਾਵੇ। ਹੁਣ ਜਦੋਂ ਗਾਜ ਡਿੱਗੀ ਹੈ, ਕਿ ਲੱਗਦਾ ਕਿ ਕਾਲੀਆਂ ਭੇਡਾਂ ਨੂੰ ਕੰਨ ਹੋ ਜਾਣਗੇ ਹੁਣ?
ਦੇਖੋ ਜੀ, ਹੁਣ ਇੱਕ ਵਾਰੀ ਤਾਂ ਸਾਰੇ ਜਿਹੜੇ ਅਧਿਕਾਰੀ ਨੇ ਜਾਂ ਕਰਮਚਾਰੀ ਪੁਲਿਸ ਵਿੱਚ ਇੱਕ ਹੜਕੰਪ ਮਚ ਗਿਆ ਹੈ ਔਰ ਇੱਕ ਅੰਦੋਲਨ ਹੋ ਗਏ ਨੇ ਔਰ ਇਸ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਗੁਰੇਜ਼ ਕਰਨਗੇ। ਲੇਕਿਨ ਪਿਛਲੇ ਸਮੇਂ ਤੋਂ ਦੇਖਦੇ ਆ ਰਹੇ ਕਿ ਐਡੇ ਐਡੇ ਵੱਡੇ ਕਾਰਵਾਈ ਹੁੰਦੀਆਂ ਨੇ, ਪਰ ਟਾਈਮ ਟੂ ਟਾਈਮ ਲੋਕੀ ਭੁੱਲ ਜਾਂਦੇ ਨੇ। ਉਸ ਤੋਂ ਬਾਅਦ ਕਾਰਵਾਈ ਕਰਕੇ ਕੁਝ ਲੈ ਦੇ ਕੇ ਸਭ ਮਾਮਲੇ ਰਫਾ ਦਫਾ ਕੀਤੇ ਜਾਂਦੇ ਨੇ। ਇੱਕ ਰੂਟੀਨ ਮੈਟਰ ਬਣ ਗਿਆ ਹੈ। ਇਸ ਕਰਕੇ ਲੋਕ ਜਿਹੜੇ ਨੇ ਅਲਟੀਮੇਟਲੀ ਹਰਾਸ ਹੁੰਦੇ ਨੇ ਔਰ ਉਹ ਭ੍ਰਿਸ਼ਟਾਚਾਰ ਦੇ ਸ਼ਿਕਾਰ ਹੀ ਹੁੰਦੇ ਨੇ। ਰਵਿੰਦਰ।
ਸੋ ਹੁਣ ਪਰਿਵਾਰ ਸੰਤੁਸ਼ਟ ਹੈ ਕਿ ਉਹਨਾਂ ਦੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਸ਼ਿਕਾਇਤ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੱਡਾ ਐਕਸ਼ਨ ਦੇ ਹੁਕਮ ਦਿੱਤੇ ਨੇ?
ਫਿਲਹਾਲ ਤਾਂ ਮੁੱਖ ਮੰਤਰੀ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਹੈ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਇਹ ਸਿਰਫ ਕਾਰਵਾਈ ਕਾਰਵਾਈ ਨਾ ਰਹਿ ਜਾਏ, ਲੇਕਿਨ ਇਹਦੇ ਪਿੱਛੇ ਪੂਰੀ ਸੱਚਾਈ ਨੂੰ ਲੈ ਕੇ ਗੰਭੀਰਤਾ ਲੈਂਦੇ ਇਹਨਾਂ ਦੋਸ਼ੀ ਇਨਸਾਨਾਂ ਨੂੰ, ਇਹਨਾਂ ਨੂੰ ਪੂਰੀ ਸਜ਼ਾ ਮਿਲਣੀ ਤੇ ਸਲਾਖਾਂ ਪਿੱਛੇ ਜਾਣਾ ਚਾਹੀਦਾ।
ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਕਾਲੀਆਂ ਭੇਡਾਂ ਡਿਪਾਰਟਮੈਂਟ ਦੇ ਵਿੱਚ ਹੈਗੀਆਂ ਨੇ, ਜਿਨ੍ਹਾਂ ਦੀ ਵਜ੍ਹਾ ਕਰਕੇ ਪੂਰੇ ਡਿਪਾਰਟਮੈਂਟ ਦੀ ਕਿਰਕਿਰੀ ਹੁੰਦੀ ਹੈ, ਇਹਨਾਂ ਨੂੰ ਸਬਕ ਸਿਖਾਉਣਾ ਬੇਹੱਦ ਜ਼ਰੂਰੀ ਹੈ। ਚਲੋ, ਇਹ ਤਾਂ ਮਾਮਲਾ ਸੀਐਮ ਮਾਨ ਦੇ ਧਿਆਨ ਦੇ ਵਿੱਚ ਆ ਗਿਆ ਹੈ। ਪਤਾ ਨਹੀਂ ਅਜਿਹੇ ਕਿੰਨੇ ਹੋਰ ਮਾਮਲੇ ਹੋਣਗੇ ਜਿਨ੍ਹਾਂ ਦੇ ਵਿੱਚ ਧੱਕੇਸ਼ਾਹੀ ਸ਼ਰੇਆਮ ਕੀਤੀ ਜਾਂਦੀ ਹੈ। ਇਹਨਾਂ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਦੇ ਵੱਲੋਂ, ਭ੍ਰਿਸ਼ਟ ਅਫਸਰਾਂ ਦੇ ਵੱਲੋਂ ਆਪਣੀਆਂ ਮਨਮਾਨੀਆਂ ਕੀਤੀਆਂ ਜਾਂਦੀਆਂ, ਲੋਕਾਂ ਦੀਆਂ ਜਿਹੜੀਆਂ ਕਿ ਖੂਨ ਪਸੀਨੇ ਦੀ ਕਮਾਈ ਦਾ ਜਿਹੜਾ ਕੀ ਹੈ ਡਾਕਾ ਮਾਰਿਆ ਜਾਂਦਾ ਸ਼ਰੇਆਮ। ਤਾਂ ਹੁਣ ਇੱਕ ਵਾਰ ਤਾਂ ਸੀਐਮ ਮਾਨ ਨੇ ਸਪਸ਼ਟ ਕਰਤਾ ਹੈ ਕਿ ਭਾਈ ਅਸੀਂ ਹੁਣ ਬਖਸ਼ਾਂਗੇ ਨਹੀਂ ਜਿਸ ਨੇ ਵੀ ਭ੍ਰਿਸ਼ਟਾਚਾਰ ਕੀਤਾ ਹੈ, ਉਹ ਕਿੰਨਾ ਵੀ ਵੱਡਾ ਅਫਸਰ ਕਿਉਂ ਨਾ ਹੋਵੇ, ਕੋਈ ਮੰਤਰੀ ਕਿਉਂ ਨਾ ਹੋਵੇ, ਕੋਈ ਵਿਧਾਇਕ ਕਿਉਂ ਨਾ ਹੋਵੇ, ਅਸੀਂ ਸਾਰੇ ਨੂੰ ਟੰਗਾਂਗੇ ਜੇਕਰ ਤੁਸੀਂ ਲੋਕਾਂ ਨੂੰ ਇਸ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਕੀਤਾ ਹੈ। ਸੋ ਭ੍ਰਿਸ਼ਟਾਚਾਰ ਨੂੰ ਲੈ ਕੇ ਸੀਐਮ ਮਾਨ ਦੀ ਸਰਕਾਰ ਜ਼ੀਰੋ ਟੋਲਰੈਂਸ ਨੀਤੀ ਦੇ ਉੱਪਰ ਕੰਮ ਕਰ ਰਹੀ ਹੈ। ਇਸ ਤੋਂ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਫਗਵਾੜਾ ਸੀਆਈਏ ਸਟਾਫ ਨੂੰ ਵੀ ਜਿਹੜਾ ਕਿ ਵੱਡੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਸੀ, ਜਿੱਥੇ ਕਿ ਸੀਆਈਏ ਸਟਾਫ ਦੇ ਇੰਚਾਰਜ ਸਮੇਤ ਹੋਰ ਜਿਹੜੇ ਕਿ ਅੱਧੇ ਦੇ ਕਰੀਬ ਸਟਾਫ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹ ਵੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਿ ਉਹਨਾਂ ਨੇ ਪੈਸੇ ਲੈ ਕੇ ਨਸ਼ਾ ਤਸਕਰ ਨੂੰ ਛੱਡ ਦਿੱਤਾ ਸੀ। ਦੂਜੇ ਪਾਸੇ ਵਿਧਾਇਕ ਦੀ ਗੱਲ ਕਰੀਏ ਤਾਂ ਜਲੰਧਰ ਸੈਂਟਰਲ ਤੋਂ ਵਿਧਾਇਕ ਜਿਹੜੇ ਹੈਗੇ ਨੇ ਰਮਨ ਅਰੋੜਾ ਨੂੰ ਵੀ ਵਿਜੀਲੈਂਸ ਦੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਦੇ ਖਿਲਾਫ ਵੀ ਸ਼ਿਕਾਇਤ ਮਿਲੀ ਸੀ ਕਿ ਨਗਰ ਨਿਗਮ ਦੇ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਨੋਟਿਸ ਭਿਜਵਾਏ ਜਾਂਦੇ ਨੇ ਤੇ ਫਿਰ ਮਾਮਲਾ ਸੈਟਲਮੈਂਟ ਕਰਨ ਦੇ ਬਦਲੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਤਮਾਮ ਸ਼ਿਕਾਇਤਾਂ ਮਿਲਣ ਤੋਂ ਬਾਅਦ ਜਿਹੜਾ ਕਿ ਇਸ ਮਾਮਲੇ ਦੀ ਘੋਖ ਪੜਤਾਲ ਕੀਤੀ ਗਈ ਹੈ ਤੇ ਹੁਣ ਜਿਹੜਾ ਕਿ ਫਾਜ਼ਿਲਕਾ ਦਾ ਇਹ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਗਾਜ ਡਿੱਗੀ ਹੈ। SSP ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੂੰ ਮੁਅੱਤਲ ਕੀਤਾ ਗਿਆ ਤੇ ਪੂਰੇ ਮਾਮਲੇ ਦੀ ਹੁਣ ਜਾਂਚ ਪੜਤਾਲ ਕੀਤੀ ਜਾਵੇ।